ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਫਿਰ ਤੁਹਾਡਾ ਨਵੇਂ ਬਲੌਗ ਦੇ ਵਿੱਚ ਤੇ ਆਪਣੇ ਨਾਲ ਫੇਰ ਆਪਣਾ ਭਰਾ ਹਰਦੀਪ ਬਰਨਾਲਾ। ਜਿੱਦਾਂ ਕਿ ਆਪਣਾ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਬਾਈ, ਬਹੁਤ ਮੈਂ ਕਹਿੰਦਾ ਤੇ ਮੰਨ ਕੇ ਚੱਲੋ ਵੀਰੇ, ਸਾਨੂੰ ਫੋਨ ਤੇ ਫੋਨ ਇੰਨੇ ਆਈ ਜਾਂਦੇ ਨੇ, ਦੁਬਾਰੇ ਫੇਰ ਫਲਾਈਟ ਮੋਡ ਤੇ ਲਾਉਣਾ ਪੈ ਗਿਆ ਤੇ ਦੂਜਾ ਮੋਬਾਈਲ ਉੱਥੇ ਸਾਇਲੈਂਟ ਲੱਗਿਆ ਪਿਆ ਹੈਗਾ, ਇੰਨੇ ਫੋਨ ਆ ਰਹੇ ਆ ਵੀ ਵਿੱਚ ਸਾਨੂੰ ਹਜੇ ਕੋਈ ਡਿਸਟਰਬ ਨਾ ਕਰੇ ਕਿ ਨਾ 15-20 ਮਿੰਟ ਵੀਡੀਓ ਪਾ ਦਿਓ, ਸਾਰਾ ਦਿਨ ਤੁਹਾਡੇ ਫੋਨ ਸੁਣਨ ਤੇ ਆ ਬਾਈ।
ਸਾਰੇ ਵੀਡੀਓ ਨੂੰ ਬਹੁਤ ਪਿਆਰ ਮਿਲਦਾ।
ਤੇ ਸਾਰੇ ਭਰਾਵਾਂ ਧੰਨਵਾਦ ਕਰਦੇ ਆ, ਠੀਕ ਆ ਜੀ। ਚੈਨਲ ਦਾ ਨਾਮ ਹੈਗਾ singhautodeal ਤੇ ਟਾਈ ਅਪ ਹੈਗਾ ਆਪਣਾ bullet king Barnala ਦੇ ਨਾਲ।
ਬਰਨਾਲਾ
ਤੇ ਇਸ ਵਾਰ ਆਪਣਾ ਭਰਾ ਲੈ ਕੇ ਆਇਆ 2020 ਮਾਡਲ ਕਾਰਬੋਰੇਟਰ ਵਾਲਾ ਵੀਰੇ, ਕਾਰਬੋਰੇਟਰ ਵਾਲਾ।
20 ਮਾਡਲ। ਇਹ ਮਾਡਲ ਦੇ ਵਿੱਚ ਬਹੁਤ ਘੱਟ ਮੋਟਰਸਾਈਕਲ ਆਏ ਨੇ ਜੀ, ਤੇ ਮੰਨ ਕੇ ਚਲੋ ਵੀ ਤੀਜੇ ਮਹੀਨੇ ਤੱਕ ਹੀ ਇਹ ਕਾਰਬੋਰੇਟਰ ਆਏ ਨੇ, ਉਦੋਂ ਬਾਅਦ ਆਏ ਨੇ ਸੈਂਸਰ ਵਾਲੇ।
ਠੀਕ ਆ ਜੀ, ਹਾਂਜੀ ਠੀਕ ਆ ਜੀ।
ਇਹ ਗਿਣਵੇਂ ਚੁਣਵੇਂ ਮੋਟਰਸਾਈਕਲਾਂ ਦੇ ਵਿੱਚੋਂ ਮੋਟਰਸਾਈਕਲ ਆ, ਗਿਣਵੇਂ ਚੁਣਵੇਂ ਚੋਂ।
ਮੰਨ ਕੇ ਚਲੋ ਗਿਣਵੇਂ ਚੁਣਵਿਆਂ ਚ ਹੀ ਹੈਗਾ।
ਹਾਂਜੀ ਹਾਂਜੀ,
ਤੇ ਇਹ ਮੰਨ ਕੇ ਚਲੋ PB 10 ਲੁਧਿਆਣੇ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟ ਆ, ਚੱਲਿਆ ਹੋਇਆ ਬਹੁਤ ਘੱਟ ਆ, ਸਾਰਾ original ਹੀ ਆ, ਤੁਹਾਨੂੰ ਪਤਾ ਹੀ ਜੇ ਘੱਟ ਚੱਲਿਆ ਹੈਗਾ।
ਸਰਕਾਰੀ ਨੰਬਰ ਪਲੇਟਾਂ ਨੇ।
ਲਾਏ ਲੱਗੇ ਪਏ ਨੇਗੇ, ਟਾਇਰ ਤਾਂ ਨਾਲ ਦੀ ਹੈਗੇ, ਦੱਸਣ ਦੀ ਲੋੜ ਹੀ ਨਹੀਂ।
ਹੂੰ ਹੂੰ ਬੈਂਡ ਸਲਾਂਸਰ ਲੱਗਿਆ ਹੋਇਆ, ਸਾਰਾ ਕੁਛ ਓਕੇ ਆ ਜਮਾ,
ਠੀਕ ਹੈ ਜੀ। ਬੈਂਡ ਸਲਾਂਸਰ ਲੱਗਿਆ ਹੋਇਆ, ਦੇਖੋ ਜੀ, ਓਕੇ ਦੀ ਰਿਪੋਰਟ ਆ। ਭਰਾ ਆਪਣੇ ਲਈ ਦੇਖੋ ਇਹੋ ਜਿਹੇ ਤੋਹਫੇ ਲੈ ਕੇ ਆਉਂਦਾ ਰਹਿੰਦਾ ਹੈਗਾ। ਜਦੋਂ ਤੁਹਾਡੇ ਫੋਨ ਆਉਂਦੇ ਨੇ ਵੀ, ਠੀਕ ਆ ਜੀ, ਫੋਨ ਆਉਣ ਤੋਂ ਬਾਅਦ ਬਾਈ ਦੀ ਮਿਹਨਤ ਹੁੰਦੀ ਆ ਵੀ ਬਾਈ ਨੇ ਯਾਰ ਤੁਹਾਡੇ ਲਈ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਬੁਲਟ ਲੈ ਕੇ ਆਉਣੇ ਆ, ਪੁੱਠਿਆਂ ਤੋਂ ਲੈ ਕੇ ਸਿੱਧੇ ਗੇਅਰਾਂ ਵਾਲੇ ਵੀ ਲੈ ਕੇ ਆਉਣੇ ਆ।
ਸਿੱਧੇ ਗੱਲ ਤੱਕ। ਪੁੱਠੇ ਗਰਾਂ ਵਿੱਚ ਲਿਆਂਦਾ 8 ਮਾਡਲ ਜਮਾ ਸਿਰਾ, ਕੰਚ ਪੀਸ,
ਹਾਂ, 8 ਮਾਡਲ ਲਿਆਂਦਾ ਭਾਈ ਸੱਚ, ਉਹਦੀ ਵੀਡੀਓ ਆਪਾਂ ਹੋ ਸਕਦਾ ਬਾਅਦ ਚੋਂ, ਹਾਂ ਉਹਦੀ ਵੀਡੀਓ ਅਪਲੋਡ ਕਰ ਦਾਂਗੇ ਨਾਲ ਦੀ ਨਾਲ।
9288 ਨੰਬਰ ਆ, ਬਹੁਤ ਸੋਹਣਾ ਮੋਟਰਸਾਈਕਲ।
ਤੇ ਪਹਿਲੇ ਨੰਬਰ ਤੇ ਗੱਲ, ਜਿਹੜਾ ਉੱਪਰ ਨੰਬਰ ਆ ਰਿਹਾ ਹੈਗਾ, ਠੀਕ ਹੈ, ਇਧਰਲੀ ਸਾਈਡ ਵਾਲਾ ਬਾਈ ਵਾਲਾ ਨੰਬਰ ਆ, ਦੂਜੀ ਸਾਈਡ ਆਪਣਾ ਚੈਨਲ ਵਾਲਾ ਨੰਬਰ ਹੈਗਾ। ਦੋਨਾਂ ਤੇ ਜਿਹਦੇ ਮਰਜ਼ੀ ਫੋਨ ਕਰਕੇ ਤੁਸੀਂ ਬੁਲਟ ਦੀ ਡਿਟੇਲ ਲੈ ਸਕਦੇ ਹੋ। ਬਾਈ ਨਹੀਂ ਫੋਨ ਚੱਕਦਾ, ਮੈਨੂੰ ਲਾ ਲਿਓ ਫੋਨ ਵੀਰੇ, ਮੈਂ ਨਾ ਚੱਕਿਆ ਬਾਈ ਨੂੰ ਲਾ ਲਿਓ ਯਾਰ।
ਫੋਨ ਕਰਨ ਦਾ ਸਮਾਂ ਦੱਸੋ, ਫੋਨ ਕਰਨ ਦਾ ਸਮਾਂ ਦੱਸੋ।
ਸਮਾਂ ਵੀਰੇ 9 ਤੋਂ 6 ਵਜੇ ਤੱਕ ਆ। ਸਾਡੇ ਭਰਾ, ਕਈ ਭਰਾ ਪਤਾ ਨਹੀਂ ਕਿਵੇਂ ਦਿਲ ਜਾ ਕਰਿਆ ਹੁੰਦਾ, ਅੰਦਰੋਂ ਪਿਆਰ ਜਾ ਕੇ ਆਉਂਦਾ, 9:30 ਵਜੇ ਨੂੰ 10 ਵਜੇ ਨੂੰ ਫੋਨ ਲਾਉਣ ਲੱਗ ਜਾਂਦੇ ਨੇ। ਭਰਾ ਬਣੇ ਯਾਰ ਸਾਨੂੰ, ਬਾਈ ਬਣਿਆ 9 ਤੋਂ 6 ਵਜੇ ਤੱਕ। ਉਦੋਂ ਬਾਅਦ ਸਾਡੇ ਪਰਸਨਲ ਲਾਈਫ ਹੁੰਦੀ ਆ, ਅਸੀਂ ਮਾੜਾ ਮੋਟਾ ਘਰਦਿਆਂ ਕਣੀ ਵੀ ਧਿਆਨ ਦੇਣਾ ਹੁੰਦਾ ਹੈਗਾ
ਕਿਤੇ ਘਰ ਵਾਲੀਆਂ ਪਾ ਜਾਣ
ਤੇ ਮਾੜਾ ਹਾਂ ਫੈਮਿਲੀ ਨੂੰ ਵੀ ਤੇ ਤੁਹਾਨੂੰ ਪਤਾ ਟਾਈਮ ਦੇਣਾ ਹੁੰਦਾ। ਠੀਕ ਹੈ, 9 ਤੋਂ 6 ਵਜੇ ਤੱਕ ਅਸੀਂ ਤੁਹਾਡੀ ਸੇਵਾ ਨੂੰ ਹੀ ਆ। ਫੋਨ ਦੱਬ ਕੇ ਕਰੋ, ਕੋਈ ਚੱਕਰ ਨਹੀਂ ਹੈਗਾ, ਪਰ ਕਰੋ ਪੰਜਾਬ ਵਾਲੇ ਭਰਾ, ਬਾਹਰਲੇ ਵੀਰ ਨਾ ਫੋਨ ਕਰਿਓ ਬਸ, ਹਾਂ, ਕਿਉਂਕਿ ਆਪਾਂ ਬਾਹਰ ਡੀਲ ਨਹੀਂ ਕਰਦੇ ਹੈਗੇ।
ਤੇ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਹਾਂਜੀ।
ਇਹ ਇਹਦੀ
ਬੇਫਿਕਰ ਹੋ ਕੇ ਜਿੱਡੀ ਮਰਜ਼ੀ ਦੂਰੋਂ ਆ ਜਾਓ ਵੀਰੇ, ਮੋਟਰਸਾਈਕਲ 1 ਰੁਪਏ ਦਾ ਲਾਂਭਾ ਨਹੀਂ ਹੈਗਾ।
ਹਾਂ
ਜੇ ਤੁਹਾਨੂੰ ਮੋਟਰਸਾਈਕਲ ਨਾ ਪਸੰਦ ਆਇਆ ਤਾਂ ਤੇਲ ਦਾ ਖਰਚਾ ਤੁਹਾਨੂੰ ਦੇ ਕੇ ਤੋਰਾਂਗੇ।
ਹਾਂ,
ਕੰਚ ਵੀ ਮੋਟਰਸਾਈਕਲ ਆ, ਸਾਰਾ ਓਰੀਜਨਲ ਟੋਟਲ, ਇੰਜਣ ਗੇਅਰ ਬਿਲਕੁਲ ਓਕੇ।
ਬਾਕੀ ਜਿਹੜਾ ਭਰਾ ਵੀਡੀਓ ਦੱਬ ਕੇ ਸ਼ੇਅਰ ਕਰਕੇ ਆਊਗਾ, ਗਿਫਟ ਮਿਲੂ ਵੀਰੇ, ਮਿਲੂ ਗਿਫਟ ਵੀਰੇ, ਸਾਨੂੰ ਪਤਾ ਉਹਦੇ ਭਰਾ ਦਾ।
ਉਹਨੂੰ ਇੱਕ ਗਿਫਟ ਕਰ ਦੇ, ਗਿਫਟ ਇੱਕ। ਹਾਂ,
ਠੀਕ ਹੈ ਜੀ, ਬਾਈਆਂ ਲਈ ਗਿਫਟ ਹੈ, ਜਿਹੜਾ ਦੱਬ ਕੇ ਵੀਡੀਓ ਸ਼ੇਅਰ ਕਰੂ ਹੁਣੀ।
ਜਿਹੜਾ ਮੰਨ ਕੇ ਚਲੋ ਅੰਮ੍ਰਿਤਸਰੋਂ, ਪਠਾਨਕੋਟ, ਜਲੰਧਰ ਆਉਂਦੇ ਨੇ, ਉਹਨਾਂ ਦੀ ਟੈਂਕੀ ਪੈਟਰੋਲ ਦੀ ਫੁੱਲ।
ਹਾਂ ਬਸ
ਜਿਹੜਾ ਉਹਨਾਂ 100 ਕਿਲੋਮੀਟਰ ਦੂਰੋਂ ਆਊਗਾ ਵੀਰੇ, ਉਹਦੀ ਟੈਂਕੀ ਪੈਟਰੋਲ ਦੀ ਫੁੱਲ ਕਰਕੇ ਤੋਰਾਂਗੇ ਅਸੀਂ।
ਠੀਕ।
ਪਰਸੋਂ ਅੰਮ੍ਰਿਤਸਰ ਬੁਲਟ ਵੇਚਿਆ ਸੀਗਾ, ਉਹਨਾਂ ਦੀ ਟੈਂਕੀ ਪੂਰੀ ਫੁੱਲ ਕਰਕੇ ਤੋਰੀ ਆ। 13 ਮਾਡਲ, 7500 ਚੱਲੇ, ਜਿਹੜੀ ਪੈਡ ਪਾਈ ਸੀਗੀ, ਉਹ ਅੰਮ੍ਰਿਤਸਰ ਵੀਰੇ ਗਿਆ ਵੇਚ।
ਹਾਂ,
ਉਹਦੀ ਮੈਂ ਇੰਸਟਾਗ੍ਰਾਮ ਤੇ ਵੀ ਰੀਲ ਪਾਈ ਵਿੱਚ, ਚੈੱਕ ਕਰ ਲਿਓ, ਉਹਨਾਂ ਨੂੰ ਪੁੱਛ ਵੀ ਲਿਓ, ਟੈਂਕੀ ਪੈਟਰੋਲ ਦੀ ਫੁੱਲ ਕਰਕੇ ਤੋਰੀ ਆ ਉਹਨਾਂ ਨੂੰ।
ਤੇ ਵੀਡੀਓ ਪਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ? ਦੇਖੋ ਐ ਤੁਹਾਡੇ ਭਰਾਵਾਂ ਦਾ ਪਿਆਰ ਮਿਲਦਾ, ਦੇਖੋ ਬਾਈ ਦੂਰੋਂ ਦੂਰੋਂ ਆ ਕੇ ਬੁਲਟ ਲੈ ਜਾਂਦੇ ਨੇ ਔਰ ਸਾਡਾ ਤਾਂ ਆਪਦਾ ਹੌਸਲਾ ਐ ਹੋ ਜਾਂਦਾ ਵੀ ਯਾਰ ਵੀਡੀਓ ਹੋਰ ਪਾ ਦੱਬ ਕੇ।
3-4 ਦਿਨ ਹੋਏ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਦੱਬ ਕੇ ਸ਼ੇਅਰ ਕਰ ਲਓ। ਇੰਸਟਾਗ੍ਰਾਮ ਤੇ ਜਾ ਕੇ ਦੋ ਪੇਜ ਬਣੇ ਹੋਏ ਨੇ, singhautodeal ਤੇ bullet king barnala, ਦੋਨਾਂ ਦੇ ਵੀਡੀਓ ਤੁਹਾਨੂੰ ਮਿਲਣਗੀਆਂ।
ਇਹਨੂੰ ਕਰ ਲਓ ਫੋਲੋ,
ਉੱਥੇ ਜਾ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ।
ਫੋਲੋ,
ਠੀਕ ਹੈ ਜੀ, ਐਦਾਂ ਹੀ ਪਿਆਰ ਬਣਾ ਕੇ ਰੱਖਿਓ। ਕਿਸੇ ਵੀ bullet ਦੇ ਵਿੱਚ ਤੁਹਾਨੂੰ ਨਾ ਤਾਂ ਕਾਗਜ਼ਾਂ ਪੱਤਰਾਂ ਵੱਲੋਂ ਕੋਈ ਕਿਤੋਂ ਲਾਂਭਾ ਨਹੀਂ ਆਉਂਦਾ ਵੀਰੇ।
ਸਾਰੇ ਓਕੇ ਡਨ ਮਿਲਣਗੇ, ਪੂਰੀ ਫੁੱਲ ਗਾਰੰਟੀ। ਨਾਮ ਅਸੀਂ ਖੁਦ ਕਰਾ ਕੇ ਦੇਵਾਂਗੇ ਬਾਈ, ਤੁਸੀਂ ਸਿਰਫ 2000 ਰੁਪਏ ਦੇਣਾ, 2000 ਰੁਪਏ ਦੇ ਵਿੱਚ ਤੁਹਾਨੂੰ ਆਰਸੀ ਨਾਮ ਤੇ ਤੁਹਾਡੇ ਘਰੇ ਪਹੁੰਚ ਜੂਗੀ ਆਰਸੀ।
ਬਸ ਠੀਕ ਆ। ਹਾਂ,
ਕਾਗਜ਼ਾਂ ਪੱਤਰਾਂ ਦਾ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ, ਕੋਈ ਫਿਕਰ ਨਹੀਂ ਕਰਨਾ, ਕੋਈ ਮੋਟਰਸਾਈਕਲ ਦੀ ਟੈਨਸ਼ਨ ਨਹੀਂ ਲਾਉਣੀ, ਕਿਸੇ ਗੱਲ ਦਾ ਕੋਈ ਫਿਕਰ ਨਹੀਂ।
ਹੁਣ ਅਸੀਂ ਆਪਦੇ
ਤੁਹਾਨੂੰ 2000 ਰੁਪਏ ਦੇ ਵਿੱਚ ਆਰਸੀ ਨਾਮ ਮਿਲੂਗੀ।
ਪਿਆਰ ਦਿਖਾਤਾ ਤੁਹਾਡੇ ਲਈ, ਦੱਬ ਦੱਬ ਕੇ bullet ਲੱਭੀ ਜਾਂਦੇ ਆ। ਹੁਣ ਕਿਤੋਂ ਮਰਜ਼ੀ ਪੰਜਾਬ ਦੇ ਕੋਨੇ ਚੋਂ ਲੱਭ ਕੇ ਲਿਆਈਏ। ਹੁਣ ਤੁਸੀਂ ਆਪਦਾ ਪਿਆਰ ਦਿਖਾਉਣਾ ਆ, ਦਿਖਾ ਰਹੇ ਨੇ, ਹੋਰ ਦਿਖਾ ਦਿਓ ਥੋੜਾ ਜਿਹਾ ਪਿਆਰ ਬਾਈ ਬਣੇ ਯਾਰ।
ਨਹੀਂ, ਉਹ ਵੀ ਦਿਖਾ ਰਹੇ ਨੇ ਯਾਰ, ਐਸੀ ਗੱਲ ਨਹੀਂ, ਦਿਖਾ ਰਹੇ ਨੇ।
ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਯਾਰ।
ਨਹੀਂ ਨਹੀਂ, ਪਿਆਰ ਫੁੱਲ ਆ।
ਮੈਂ ਕਹਿੰਦਾ ਵੀ ਆਪਣੇ ਰਿਸ਼ਤੇਦਾਰ ਯਾਰਾਂ ਦੋਸਤਾਂ ਕੋਲ ਦੱਬ ਕੇ ਵੀਡੀਓ ਜਾਵੇ, ਚਾਹੇ WhatsApp ਤੇ ਸਟੇਟਸ ਲਾ ਦਿਓ ਯਾਰ, ਕੁਝ ਨਹੀਂ ਹੁੰਦਾ ਭਰਾਵਾਂ ਦਾ।
ਆਉਣਾ ਕਿੱਥੇ ਆ?
ਬਰਨਾਲਾ
ਬਰਨਾਲੇ, ਬਰਨਾਲੇ ਨੇੜੇ ਨੂਰ ਚੌਂਕ, ਬਾਬਾ ਕਾਲਾ ਮਹਿਰ ਸਟੇਡੀਅਮ।
ਕਾਲਾ ਮਹਿਰ ਸਟੇਡੀਅਮ ਵੀਰੇ, ਠੀਕ ਹੈ।
ਬਸ ਆਉਣਾ ਬਸ।
ਨਹੀਂ ਵੀ ਬਾਈ ਨੂੰ ਐਡਰੈਸ ਸਮਝ ਆਉਂਦਾ, ਫੋਨ ਲਾ ਲਓ, ਮੌਕੇ ਤੇ ਫੋਨ ਲਾਈਓ।
ਫੋਨ ਲਾ ਕੇ ਪੁੱਛ ਲਓ, ਲੋਕੇਸ਼ਨ ਮੰਗਾ ਲਓ।
ਅਸਲ 'ਚ ਐਡਰੈਸ ਵਾਲੇ ਕੰਮ ਲਈ ਤਾਂ ਜਿਵੇਂ ਤੁਸੀਂ ਮੰਨ ਕੇ ਚੱਲੋ ਵੀ ਜਿਵੇਂ ਇੱਕ ਦਿਨ ਪਹਿਲਾਂ ਆਉਣਾਗਾ, ਤੁਸੀਂ ਸਾਨੂੰ ਫੋਨ ਕਰ ਲਿਓ ਵੀਰੇ ਕਿੱਥੇ ਆਉਣਾਗਾ, ਤੁਸੀਂ ਉੱਥੇ ਪਹੁੰਚੋ ਸਾਡੇ ਕੋਲ, ਤੁਹਾਨੂੰ ਸਾਰੀ ਸੌਰੀ ਲੋਕੇਸ਼ਨ ਪ੍ਰੋਪਰ ਦੱਸੀ ਜਾਵੇਗੀ। ਤੋ ਇਹ ਨਾ ਇੱਕ ਸੱਚ ਹੋਰ ਗੱਲ ਬਾਈ, ਜਿਹੜੇ ਭਰਾ ਕਹਿੰਦੇ ਨੇ ਵੀਰੇ ਸਾਨੂੰ WhatsApp ਤੇ ਨਾ ਤੁਸੀਂ ਫੋਟੋਆਂ ਸੈਂਡ ਕਰ ਦਿਓ, ਵੀਰੇ ਨਹੀਂ ਹੁੰਦੀ ਹੈਗੇ ਬਾਈ ਯਾਰ, ਟਾਈਮ ਨਹੀਂ ਹੁੰਦਾ, ਮੈਂ ਮਾਫੀ ਚਾਹੁੰਦੇ ਹਾਂ ਅਸੀਂ, ਠੀਕ ਹੈ ਜੀ।
ਉਹ ਟਾਈਮ ਨਹੀਂ ਹੁੰਦਾ, ਉਹ ਗਲਤ ਗੱਲ ਆ।
ਤੇ ਜਿਵੇਂ bullet ਦਾ ਤੁਹਾਨੂੰ ਦੱਸ ਰਹੇ ਆ ਵੀ ਯਾਰ ਦੇਖੋ, bullet ਦਾ ਨਾ ਤਾਂ ਇੰਜਣ ਗੇਅਰ ਨਾ ਕਾਗਜ਼ਾਂ ਪੱਤਰਾਂ ਵੱਲੋਂ ਕੋਈ ਤੁਹਾਨੂੰ ਲਾਂਭਾ ਨਹੀਂ ਆਉਂਦਾ।
ਜਿਹੜੇ ਮੈਂ ਏਦਾਂ ਦਿਖਾਇਆ ਐਵੇਂ ਮਿਲੂਗਾ ਸਾਰਾ ਕੁਝ। ਬਾਕੀ ਇਹ ਜਿਹੜਾ ਮੋਟਰਸਾਈਕਲ ਹੈ ਗਿਣਵਿਆਂ ਚੋਣਵਿਆਂ ਚੋਂ ਕੁਛ ਪੀਸ ਆ, ਉਦੋਂ ਬਾਅਦ ਸੈਂਸਰ ਵਾਲੀ ਆਏ ਨੇ ਤੀਜੇ ਮਹੀਨੇ ਤੋਂ ਬਾਅਦ
ਹਾਂ, ਇਹ ਤਾਂ ਬਾਈ ਮੈਂ ਕਹਿੰਦਾ ਆ ਮੰਨ ਕੇ ਚਲੋ 15 ਮਿੰਟ 'ਚ ਵੀਡੀਓ ਅਪਲੋਡ ਹੋਣੀ ਆ, ਮੈਂ ਕਹਿੰਦਾ 15 ਮਿੰਟ ਦੇ ਵਿੱਚ ਵਿੱਚ ਤੁਹਾਡੇ ਫੋਨ ਆਉਣੇ ਸ਼ੁਰੂ ਹੋ ਜਾਣ ਵੀ ਬਾਈ ਇਸ ਤਾਂ ਤੁਰ ਪਏ। ਜਿਹੜੇ ਭਰਾ ਨੂੰ 20 ਮਾਡਲ ਕਾਰਬੋਰੇਟਰ ਵਾਲਾ ਚਾਹੀਦਾ ਤਾਂ ਹੋ ਜਾਓ ਸਟਾਰਟ, ਠੀਕ ਆ ਜੀ। ਸ਼ੇਅਰ ਕਰਕੇ ਆ ਵੀਡੀਓ, ਜਿਵੇਂ ਬਾਈ ਨੇ ਆਖਿਆ ਹੈਗਾ ਕਿਲੋਮੀਟਰ ਤੋਂ ਆਉਂਦੇ ਟੈਂਕੀ ਫੁੱਲ, ਤੇ ਭਰਾਵਾਂ ਜਿਹੜਾ ਸ਼ੇਅਰ ਕਰਕੇ ਆਊਗਾ ਉਹਦੇ ਲਈ ਸਪੈਸ਼ਲ ਆਪਾਂ ਆਫਰ, ਸੌਰੀ ਗਿਫਟ, ਠੀਕ ਹੈ ਜੀ।
ਗਿਫਟ।
ਤੇ ਦੁਬਾਰੇ ਫੇਰ ਦੱਸ ਰਿਹਾ, ਨੰਬਰ ਜਿਹੜੇ ਉੱਪਰ ਆ ਰਹੇ ਹੋ ਨੰਬਰ ਤੇ ਕਾਲ ਕਰਿਓ, ਠੀਕ ਹੈ ਜੀ। ਕਾਲ ਕਰਕੇ ਸਾਡੇ ਨਾਲ ਆਪਦੀ ਡੀਲ ਨੂੰ ਕਰੈਕ ਕਰੋ। ਤੇ ਲੋਕੇਸ਼ਨ ਬਰਨਾਲਾ ਗਈ, ਹੋਰ ਗੱਲਾਂ ਕੋਈ ਹੈ ਨਹੀਂ। ਤੇ ਬਾਕੀ ਬਾਏ ਮੰਨ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਏਦਾਂ ਤੁਹਾਡਾ ਭਰਾਵਾਂ ਦਾ ਪਿਆਰ ਬਣਿਆ ਰਹੇ। ਧੰਨਵਾਦ ਜੀ।